ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਕੇਸ ਹੈਗਾ ਸਾਡਾ 49 ਨੰਬਰ ਹੈਗਾ ਜਿਹੜਾ ਆਪਣਾ ਸਿਵਲ ਆਇਨ ਦਾ ਕੇਸ ਹੈਗਾ 49 49 ਕੇਸ ਨੰਬਰ ਹੈਗਾ 379 ਦਾ ਇਹਦੇ ਵਿੱਚ ਅਸੀਂ ਸੁਖਰਾਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਇੱਕ ਮੋਬਾਈਲ ਤੇ ਜਿਹੜੇ ਹੈਗੇ ਆ ਮੋਬਾਈਲ ਜਿਹੜੇ ਹੈਗੇ ਆ ਸੱਤ ਮੋਬਾਈਲ ਜਿਹੜੇ ਇਹਨੂੰ ਰਿਕਵਰ ਕੀਤੇ ਹੈਗੇ ਆ ਜੀ ਜੀ ਦਨ ਸੈਕੰਡ ਜਿਹੜਾ ਹੈਗਾ ਆਪਣਾ ਨੰਬਰ ਹੈਗਾ 52 ਨੰਬਰ ਜਿਹੜਾ ਮਕਦਮਾ ਨੰਬਰ ਹੈ 379 ਬੀ ਦਾ ਹੈਗਾ ਇਹਦੇ ਵਿੱਚ ਹਰਮਨ ਅ ਹਰ ਸਿਮਰਨ ਤੇ ਹਰਪ੍ਰੀਤ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਇਹਦੇ ਕੋਲੋਂ ਲੈਡੀ ਪਰਸ ਜਿਹੜਾ ਹੈਗਾ ਆਧਾਰ ਕਾਰਡ ਤੇ ਇਹਨਾਂ ਨੇ ਜਿਹੜਾ ਵਾਰਦਾਤ ਦੇ ਵਿੱਚ ਦਾਤਰ ਵਰਤਿਆ ਸੀਗਾ ਉਹ ਬਰਾਮਦ ਕੀਤਾ ਔਰ ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਵਾਰਦਾਤ ਹੋਈ ਸੀਗੀ ਇਹ ਪੁਲਿਸ ਲਾਈਨ ਦੇ ਬਾਹਰ ਹੋਈ ਸੀ ਇਸ ਕਰਕੇ ਥੋੜੀ ਸੰਸਨੇ ਜਿਆਦਾ ਸੀਗੀ ਇਸ ਦੀ ਔਰ ਇਹਨੂੰ ਇਮੀਡੀਏਟਲੀ ਜਿਹੜਾ ਹੈਗਾ ਅੰਮ੍ਰਿਤਸਰ ਪੁਲਿਸ ਨੇ ਜਿਹੜਾ ਟ੍ਰੇਸ ਕਰ ਲਿਆ ਆ ਔਰ ਇਹਦੇ ਵਿੱਚ ਆ ਜਿਹੜੇ ਦੋ ਬੰਦੇ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ। ਇਸ ਤੋਂ ਇਲਾਵਾ ਜਿਹੜਾ ਇੱਕ 50 ਨੰਬਰ ਮੁਕੱਦਮਾ ਹੈਗਾ ਉਹਦੇ ਵਿੱਚ 379 411 ਦਾ ਹੈਗਾ। ਇਹਦੇ ਵਿੱਚ ਸੀ ਰਾਜਾ ਪੁੱਤਰ ਧੀਰ ਸਿੰਘ ਹੈਗਾ ਜਿਹੜਾ ਗੇਠ ਹਕੀਮਾ ਦਾ ਗ੍ਰਿਫਰ ਕੀਤਾ। ਉਹਦੇ ਦੇ ਕੋਲੋਂ ਇੱਕ ਲੈਪਟਾਪ ਜਿਹੜਾ ਹੈਗਾ ਇੱਕ ਤੇ ਦੋ ਮੋਬਾਈਲ ਫੋਨ ਜਿਹੜੇ ਹੈਗੇ ਆ Samsung ਦੇ ਤੇ Oppo ਦੇ ਜਿਹੜੇ ਆ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਜਿਹੜਾ ਚੌਥਾ ਕੇਸ ਆ ਉਹ ਸਾਡਾ ਹੈਗਾ ਆਪਣਾ सदर ਥਾਣੇ ਦਾ। ਇਦੇ ਵਿੱਚ ਅਸੀਂ ਜਿਹੜੇ ਹੈਗੇ ਆ ਦੋ ਵਿਅਕਤੀ ਜਿਹੜੇ ਹੈਗੇ ਆ ਸੂਰਜ ਤੇ ਅੰਸ਼ੂ ਆਯੂਸ਼ ਜਿਹੜੇ ਹੈਗੇ ਨੇ ਗ੍ਰਿਫਤਾਰ ਕੀਤੇ ਨੇ ਔਰ ਇਹਨਾਂ ਦੇ ਕੋਲੋਂ ਜਿਹੜੇ ਹੈਗੇ ਆ ਸਕੂਟਰੀ ਤੇ ਜਿਹੜੇ ਹੈਗੇ ਆ ਮੋਬਾਈਲ ਤੇ ਜਿਹੜੇ ਹੈਗੇ ਆ ਉਹ ਫੜੇ ਗਏ ਤੇ ਉਹ ਕਮੀਨ ਕਰਦੇ ਕਿ ਨੇ ਸਾਰੇ ਮੁੰਡੇ ਕਿਉਂ ਗੈਂਗ ਆ ਸਾਡਾ ਦੇਖੋ ਇਹ ਵੱਖ-ਵੱਖ ਜਿਹੜੇ ਆ ਟੋਟਲ 4 ਕੇਸ ਟ੍ਰੇਸ ਹੋਏ ਨੇ ਇਹਨਾਂ ਦੇ ਵਿੱਚੋਂ ਜਿਹੜੇ ਮੈਂ ਤੁਹਾਨੂੰ ਦੱਸਿਆ ਵੱਖ-ਵੱਖ ਕੇਸਿਸ ਹੈਗੇ ਨੇ ਜਿਨ੍ਹਾਂ ਦੇ ਵਿੱਚੋਂ ਜਿਹੜੇ ਆ ਲੁੱਟਖੋਹਾਂ ਦੀ ਬਾਤ ਆ ਤੁਸੀਂ ਦੇਖਿਆ ਹੋਣਾ ਕਾਫੀ ਪਿੱਛੇ ਜਿਹੜੀਆਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੀਆਂ ਦੋ ਤਿੰਨ ਲੁੱਟਖੋਹਾਂ ਦੀਆਂ ਵਾਰਦਾਤਾਂ ਸਿਵਲ ਲਾਈਨ ਦੇ ਵਿੱਚ ਹੋਈਆਂ ਸੀਗੀਆਂ ਔਰ ਉਹ ਜੜੀਆਂ ਦੋਹੇ ਤਿੰਨ ਲੁੱਟਖੋਹਾਂ ਦੀਆਂ ਵਾਰਦਾਤਾਂ ਆ ਔਰ ਸਦਰ ਦੇ ਵਿੱਚ ਔਰ ਸਿਵਲ ਲਾਈਨ ਦੇ ਦੋਨੇ ਏਰੀਆ ਦੇ ਵਿੱਚ ਜਿਹੜੀਆਂ ਟ੍ਰੇਸ ਕਰਦੀਆਂ ਹਾਂ ਉਸ ਵੇਲੇ ਬਾਦੀ ਵਾਰਦਾਤ ਵੀ ਕਹਿੰਦੇ ਆਟੋ ਰੋਕ ਕੇ ਉਸ ਤੋਂ ਉਹ ਲੁੱਟ ਲਈ ਹਾਂਜੀ ਆਟੋ ਰੋਕ ਕੇ ਜਿਹੜਾ ਸੀਗਾ ਉਹਨੂੰ ਦਾਤਰ ਵਿਖਾ ਕੇ ਉਹ ਕੋਈ ਖੋਇਆ ਗਿਆ ਸੀਗਾ ਪਰਸ ਖੋਇਆ ਗਿਆ ਸੀ ਮੋਬਾਈਲ ਜਿਹੜਾ ਦੋਨੇ ਚੀਜ਼ਾਂ ਸੀ ਰਿਕਵਰ ਕਰਦੀਆਂ ਆਂ ਆਪਣੇ ਉਹ ਸਵੇਰ ਦਾ ਵਕਤ ਸੀ ਨਾ ਥੋੜਾ ਉਹਦੇ ਕਰਕੇ ਜਿਹੜਾ ਜਾ ਰਹੇ ਸੀਗੇ ਉਹਨੂੰ ਦਾ ਤਾਤਰ ਸੀਗਾ ਉਹ ਵਿਖਾ ਕੇ ਉਹਨਾਂ ਨੂੰ ਕਰ ਲਿਆ ਬਟ ਸਾਡੇ ਐਸ ਐਚ ਓ ਸਿਵਲ ਲਾਈਨ ਤੇ ਡੀ ਐਸ ਪੀ ਖੋਸਾ ਜੀ ਨੇ ਬੜੀ ਮਿਹਨਤ ਕਰਕੇ ਉਹਨੂੰ ਜਿਹੜਾ ਹੈਗਾ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਜੀ ਹਾਂ ਜੀ ਲੱਗਿਆ ਉਹ ਕੇਸ ਕਰਾ ਗਏ ਇਹਨਾਂ ਦੇ ਸਤ ਕੁੰਜਾ ਹੈਗੀਆਂ ਇਹਨਾਂ ਤੇ ਕੇਸ ਨਹੀਂ ਹੈਗਾ ਜੀ ਬਸ ਜੀ ਸਰ ਕੋਈ ਪੈਸਾ ਨਹੀਂ ਹੈਗਾ ਨਹੀਂ ਪੈਸੇ ਨਹੀਂ ਸੀ ਆਧਾਰ ਕਾਰਡ ਸੀਗਾ ਉਹਨਾਂ ਦਾ ਨਾਮ ਸਰ ਨਸ਼ੇ ਦੀ ਆਦਤ ਹੋਰ ਨਸ਼ੇ ਦੇ ਗੱਲ ਇਹ ਰਮਾਨ ਲੈ ਕੇ ਪੁੱਛਕਿਛ ਕਰਦੇ ਆ ਜੇ ਕੋਈ ਗੱਲ ਹੋਈ ਤਾਂ ਫਿਰ ਦੱਸ ਦਿੰਦੇ ਆ ਪੁਰਾਣੇ ਪਰਚਿਆਂ ਨਾਲ ਦੇ ਜਿਹੜੇ ਆਪਣਾ ਇਹ ਦੇ ਵਿੱਚ ਤਾਂ ਨਹੀਂ ਹੈਗੇ ਇੱਕ ਬੰਦਾ ਜਿਹੜਾ ਰਾਜਕਮਰ ਹੈਗਾ ਉਹਦੇ ਉੱਤੇ ਜਿਹੜਾ ਹੈਗਾ ਰਾਜਾ ਪੁੱਤਰ ਜਿਹੜਾ ਹੈਗਾ ਇਹਦੇ ਵਿੱਚ ਤਿੰਨ ਮੁਕਦਮੇ ਪਹਿਲੇ ਦਰਜ ਹੈਗੇ ਨੇ ਜਿਹੜਾ ਲੈਪਟਾਪ ਵਾਲਾ ਕੇਸ ਹੈ ਜਿਹਦੇ ਵਿੱਚ ਰਾਜਾ ਫੜਿਆ ਉਹਦੇ ਉੱਤੇ ਤਿੰਨ ਮੁਕਦਮੇ ਜਿਹੜੇ ਆ ਦਰਜ ਨੇ ਹਾਂਜੀ ਇਹ ਚੋਰੀ ਕੀਤਾ ਸੀਗਾ ਜੀ ਇਹ ਰੇਲਵੇ ਸਟੇਸ਼ਨ